ਅੱਜ ਅਸੀਂ ਆਏ ਆ ਜੀ ਝਬਾਲ ਰੋਡ ਪੈਂਹਠ ਕਿੱਲੇ। ਇੱਥੇ ਤੁਸੀਂ ਦੇਖੋ, ਇੱਕ ਬਹੁਤ ਪੁਰਾਣਾ ਗੰਦਾ ਨਾਲਾ ਵਾ, ਉਹ ਤੁਹਾਨੂੰ ਵਿਖਾਉਂਦੇ ਆ। ਔਰ ਚ ਸਵੇਰ ਦੀ ਇੱਕ ਗਾਂ ਡਿੱਗੀ ਆ, ਕਿਸੇ ਨੇ ਉਹਨੂੰ ਕੱਢਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਅਸੀਂ ਤਾਂ ਹੀ ਕਹਿੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਲੋਕਾਂ ਤੱਕ ਅਪਰੋਚ ਕਰ ਸਕੀਏ। ਹੁਣ ਇਹ ਵੀਡੀਓ ਵੇਖ ਕੇ ਕਿਸੇ ਸਾਡੇ ਸੱਜਣ ਨੇ ਸਾਨੂੰ ਫੋਨ ਕੀਤਾ ਵਾ ਤੇ ਭਗਵਾ ਸੈਨਾ ਤੋਂ ਦਾਰਾ ਜੀ ਤੇ ਮੈਂ ਇੱਥੇ ਆਇਆ। ਗਾਂ ਦਾ ਹਾਲ ਵੇਖ ਲਓ, ਸਵੇਰ ਦੇ ਡਿੱਗੀ ਪਈ ਆ ਵਿਚਾਰੀ ਗੰਦੇ ਨਾਲੇ 'ਚ, ਸੂਏ 'ਚ। ਹੁਣ ਇਹਦਾ ਰੈਸਕਿਊ ਕਰਨ ਲੱਗੇ ਆ, ਤੁਹਾਨੂੰ ਸਾਰਾ ਰੈਸਕਿਊ ਵਿਖਾਣੇ ਆ। ਸਾਨੂੰ ਇਦਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ, ਇਦਾਂ ਹੀ ਪਿਆਰ ਦੇ ਕੇ ਰੱਖਿਓ ਤਾਂ ਕਿ ਅਸੀਂ ਹੋਰ ਵੀ ਗਊ ਮਾਤਾਵਾਂ ਦੀ ਰੱਖਿਆ ਕਰ ਸਕੀਏ। ਤੇ ਆ ਵੀ ਗਾਂ ਡੇਅਰੀ ਵਾਲਿਆਂ ਦੀ ਜੇ ਤੇ ਉਹਨਾਂ ਨੇ ਅਵਾਰਾ ਛੱਡੀ ਹੋਈ ਆ, ਅ, ਦੁੱਧ ਨਹੀਂ ਦਿੰਦੀ ਹੋਣੀ। ਤੇ ਮੇਰੀ ਹੱਥ ਜੋੜ ਬੇਨਤੀ ਸਰਕਾਰ ਅੱਗੇ ਕਿ ਆ ਡੇਅਰੀ ਵਾਲਿਆਂ ਤੇ ਵੀ ਕੋਈ ਨਾ ਕੋਈ ਕਾਰਵਾਈ ਕਰੋ ਕਿ ਜਿਨ੍ਹਾਂ ਦੀਆਂ ਗਾਵਾਂ ਇਦਾਂ ਮਰਨ ਲਈ ਇਹ ਛੱਡ ਦਿੰਦੇ ਨੇ, ਜਦੋਂ ਤੱਕ ਦੁੱਧ ਦਿੰਦੀ ਉਦੋਂ ਤੱਕ ਪਾਲਦੇ ਨੇ, ਬਾਅਦ ਚ ਇਦਾਂ ਛੱਡ ਦਿੰਦੇ ਨੇ ਤਾਂ ਕਿ ਉਹ ਮਰ ਮੁਰ ਜਾਣ। ਕੋਈ ਨਹੀਂ ਇੱਥੇ ਆਇਆ, ਤੁਸੀਂ ਆਲੇ ਦੁਆਲੇ ਵੇਖ ਲਓ, ਕੋਈ ਨਹੀਂ ਆਇਆ। ਜਿਹਦੀ ਗਾਂ ਵਾ ਉਹ ਵੀ ਨਹੀਂ ਆਇਆ, ਉਹਨੂੰ ਵੀ ਪਤਾ ਵਾ ਕਿ ਇਹਨੇ ਦੁੱਧ ਤੇ ਦੇਣਾ ਨਹੀਂ, ਮਰਦੀ ਮਰ ਜਾਵੇ। ਲੇਕਿਨ ਸਾਨੂੰ ਮ- ਗਊ ਮਾਤਾ ਦਾ ਦਰਦ ਵਾ, ਸਾਡੇ ਤੱਕ ਅਪਰੋਚ ਹੋਈ ਆ, ਅਸੀਂ ਆਏ ਆ, ਅਸੀਂ ਇਹਦਾ ਰੈਸਕਿਊ ਤੁਹਾਨੂੰ ਵਿਖਾਉਂਦੇ ਹੁਣ। ਦਸ ਵੱਜ ਗਏ ਨੇ, ਸੇਵਾ ਸ਼ੁਰੂ ਆ, ਜੇਸੀਬੀ ਆ ਗਈ ਆ। ਤੁਸੀਂ ਬਣੇ ਰਹੋ ਨਾਲ, ਤੁਹਾਨੂੰ ਗਊ ਮਾਤਾ ਦਾ ਰੈਸਕਿਊ ਵਿਖਾਉਂਦੇ ਆ। ਦੇਖੋ, ਛੇ ਵਜੇ ਦੇ ਅਸੀਂ ਆਏ ਆ ਤੇ ਚਲੋ ਟਾਈਮ ਲੱਗਦਾ ਵਾ। ਕਾਰਪੋਰੇਸ਼ਨ ਵੀ ਬਹੁਤ ਕੋਆਪਰੇਟ ਕਰ ਰਹੀ ਆ, ਸਾਡੇ ਜੁਆਇੰਟ ਕਮਿਸ਼ਨਰ ਸਰ ਵਿਸ਼ਾਲ ਧਵਨ ਸਰ ਨੇ ਵੀ ਬੜਾ ਕੋਆਪਰੇਟ ਕੀਤਾ, ਜੇਸੀਬੀ ਭੇਜੀ ਆ। ਇਸ ਟਾਈਮ ਭੇਜਣਾ ਇੱਕ ਬਹੁਤ ਔਖਾ ਹੋ ਜਾਂਦਾ ਵਾ ਕਿਉਂਕਿ ਲੋਕੀ ਅ, ਅਫਸਰ ਜਿਹੜੇ ਆਪਣੇ ਘਰੋਂ ਘਰੀ ਚੱਲ ਜਾਂਦੇ ਨੇ, ਡਿਊਟੀ ਟਾਈਮ ਓਵਰ ਆ, ਫਿਰ ਵੀ ਉਹ ਰਾਤੀ ਸਾਡੇ ਲਈ ਆਉਂਦੇ ਨੇ, ਗਊ ਸੇਵਾ ਲਈ ਸਾਡਾ ਪੂਰਾ ਸਹਿਯੋਗ ਦਿੰਦੇ ਨੇ। ਤੁਸੀਂ ਇੱਕ ਵੀਡੀਓ ਵੇਖ ਕੇ ਸਕਰੋਲ ਨਾ ਕਰਿਆ ਕਰੋ ਪਲੀਜ਼। ਸਾਨੂੰ ਕੋਈ ਡੋਨੇਸ਼ਨ ਨਹੀਂ ਚਾਹੀਦੀ ਹੁੰਦੀ, ਸਾਨੂੰ ਸਿਰਫ ਤੁਹਾਡੀਆਂ ਬਲੇਸਿੰਗ ਚਾਹੀਦੀਆਂ ਹੁੰਦੀਆਂ, ਤੁਹਾਡਾ ਸਾਥ ਚਾਹੀਦਾ ਹੁੰਦਾ ਸਾਨੂੰ, ਬਸ ਉਹੀਓ ਦਿਆ। ਆਓ ਤੁਹਾਨੂੰ ਰੈਸਕਿਊ ਵਿਖਾਈਏ ਹੁਣ। ਅੱਗੇ ਜਾਣ ਦੇ ਅੱਗੇ।
ਚੱਲ ਨਹੀਂ ਆਦਾ।
ਨਹੀਂ ਨਹੀਂ, ਦਾਰੇ ਵੀਰ ਨੇ ਥੱਲੇ ਜਾਣਾ ਵਾਲਾ।
ਆ ਰੱਜੀ ਤਾਂ ਹੀ ਪੈਣੀ ਮੰਜੇ 'ਚ ਜਾਊਂਗਾ ਬਹਿ ਕੇ।
ਇੱਥੋਂ ਤੱਕ ਲੈ ਆ, ਥੋੜੀ ਜਿਹੀ ਅੱਗੇ ਕਰ ਲੈ।
ਪੱਕੀ ਆ ਜਗ੍ਹਾ ਥੋੜੀ ਆਂਦਾ ਹੋਰ।
ਥੋੜੀ ਆ ਲੈ ਤੇ ਥੋੜੀ ਆਪਣੇ ਹਿਸਾਬ ਨਾਲ।
ਪੱਕੀ ਆ ਜਗ੍ਹਾ, ਕੋਈ ਗੱਲ ਨਹੀਂ, ਜਾਣ ਦੇ ਤੂੰ।
ਹਾਂ,
ਇਹ ਭੈਣ ਚੋਦ ਗੱਡੀਆਂ ਵਿਚਾਰੀਆਂ।
ਰੋਕ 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 ਰੋਕ
ਚੱਲ ਚੱਲ, ਤੂੰ ਵੀ ਚੱਲ।
ਭਾਈ, ਧਿਆਨ ਨਾਲ, ਧਿਆਨ ਨਾਲ ਓਏ।
ਉਹ ਸਾਲਾ ਟਰੈਕਟਰ ਵੀ ਹਲ ਵਾਲਾ ਆ ਗਿਆ ਜੀ।
ਹਾਂ, ਥੋੜੀ ਹੋਰ ਆਣ ਦੇ। ਉਹ ਜਾਣ ਦੋ, ਜਾਣ ਦੋ।
ਬੰਦ ਕਰਨੀ, ਹੱਥ ਨਾ ਵਿੱਚ ਆ ਜੇ।
ਲੋਕਾਂ ਨੂੰ ਲੱਗਦਾ ਕਿ ਕੋਈ ਸੇਵਾ ਹੀ ਆ, ਗਾਂ ਕੱਢ ਲਈ।
ਬਗੜ ਸਾਜ ਥੋੜੀ ਜਿਹੀ ਬੰਦ ਕਰੋ, ਬੈਲੈਂਸ ਕਰੋ, ਬੰਦ ਕਰੋ, ਬੰਦ ਕਰੋ ਥੋੜੀ ਜਿਹੀ। ਆਹੋ, ਹੱਥ ਹੱਥ ਬਚਾਇਓ ਆਪਣੇ ਹੱਥ।
ਤੁਸੀਂ ਦੇਖ ਲਓ, ਨਾਲੇ 'ਚ ਉਤਰਨਾ ਪੈ ਰਿਹਾ ਵਾ, ਆਪਣੀ ਜਾਨ ਨੂੰ ਵੀ ਰਿਸਕ ਆ। ਰਾਤ ਕੋਈ ਲਾਈਟ ਨਹੀਂ ਗੀ ਲਾਗੇ ਜਾ ਕੇ, ਅਸੀਂ ਟੋਰਚਾਂ ਨਾਲ ਸੇਵਾ ਕਰਨੇ ਆ।
ਜਾਣ ਦੋ, ਜਾਣ ਦੋ।
ਕਿਰਪਾ ਆਪਣਾ ਸਿਰਫ ਸਹਿਯੋਗ, ਸਿਰਫ ਸਹਿਯੋਗ, ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਲੋਕਾਂ ਤੱਕ ਪਹੁੰਚੇ, ਸਾਡੇ ਤੱਕ ਅਪਰੋਚ ਕਰਨ ਤੇ ਅਸੀਂ ਹੋਰ ਵੀ ਗਊ ਮਾਤਾ ਦੀ ਰੱਖਿਆ ਕਰ ਸਕੀਏ। ਸਾਰੇ ਵੀਰ ਧਿਆਨ ਨਾਲ
ਬਗੜ ਬੰਦ ਕਰੋ ਥੋੜੀ ਜਿਹੀ ਭਾ ਇੱਧਰ,
ਬਗੜ ਬੰਦ ਕਰੀ ਵੀਰ, ਘੁਮਾਈ ਥੋੜੀ ਜੀ
ਥੋੜੀ ਅੱਗੇ ਹੋਣ ਦੋ।
ਹੋਰ ਨਾ ਬੰਦ ਕਰਿਓ।
ਅੱਗੇ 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 ਅੱਗੇ।
ਅੱਗੇ ਨੂੰ ਜਾ ਸਕਦੀ ਹੈ
ਅੱਗੇ ਨੂੰ ਫਿਰ ਬਗੜ ਖੁੱਲਣੀ, ਉਹ ਫਿਰ ਤੁਹਾਡੇ ਕੋਲ ਬੈਠਾ ਨਹੀਂ ਜਾਣਾ।
ਨਹੀਂ ਨਹੀਂ, ਮੈਂ ਨਾ ਬੈਠੋ ਨਾ ਭਾਜੀ, ਮੈਂ ਤੇ ਰੱਸੀ ਅੱਗੇ ਅੱਗੇ।
ਥੋੜੀ ਜੀ ਹੋਰ, ਥੋੜੀ ਜੀ ਉਹਨੂੰ ਉਹਨੂੰ ਥੋੜਾ ਆ।
ਖੋਲੋ ਪੰਜਾ, ਖੋਲੋ ਥੋੜਾ ਜਿਹਾ।
ਦਾਰੇ ਵੀਰ ਹੱਥ ਰੱਖੀ ਪਹਿਲਾਂ ਪਹਿਲਾਂ ਤੂੰ ਹੌਲੀ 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 ਇੱਧਰ ਲਿਆ ਹੋਇਆ ਦਾਰੇ ਵੀਰ,
ਹਾਂ, ਇਹਨੂੰ ਹੱਥ ਪਾ ਲਓ ਹੁਣ।
ਧਿਆਨ ਨਾਲ ਧਿਆਨ ਨਾਲ। ਤੁਸੀਂ ਉੱਧਰ ਲਿਆ ਤਾ ਬਸ।
ਭਾਜੀ ਹੁਣ ਕਿ ਜੇਸੀਬੀ ਨਾਲ ਲਾਈ ਹੁਣ।
ਹਲਾਈ ਨਾ ਯਾਰ, ਹਲਾਈ ਨਾ ਹੁਣ।
ਨਹੀਂ ਨਹੀਂ ਨਹੀਂ, ਚਾਰਾ ਦਵਾਂਗੇ ਫੇਰ ਹੀ।
ਹਟਿਓ ਵੀਰ, ਵੀਰੇ ਹਟ ਜਾ। ਜੇ ਪੈਰ ਰੱਖਣਾ ਨਹੀਂ। ਇਹ ਕਿਸੇ ਡੇਰੀ ਵਾਲੇ ਦੀ ਗਊ ਹੈਗੀ, ਉਹਦੇ ਉਹ ਵੇਖੋ ਟੈਗ ਵੀ ਲੱਗਾ ਹੋਇਆ ਵਾ, ਬਟ ਕਿਸੇ ਦਾ ਧਿਆਨ ਨਹੀਂ ਆ। ਮੈਂ ਆਪਾਂ ਬੜੀ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਆ ਕਿ ਘੱਟੋ ਘੱਟ ਇਹਨਾਂ ਦਾ ਟੈਗ ਸਕੈਨ ਕਰ ਲਿਆ ਕਰੋ ਤੇ ਜਿਹਦੀ ਗਊ ਹੋਵੇ ਉਹਨੂੰ ਘੱਟੋ ਘੱਟ ਫਾਈਨ ਤੇ ਪਾਓ ਤਾਂ ਕਿ ਉਹਨੂੰ ਵੀ ਪਤਾ ਹੋਵੇ ਮੈਂ ਆਪਣੀ ਗਾਂ ਸਾਂਭ ਕੇ ਰੱਖਣੀ ਹੈ। ਇਹਦੇ ਸਿੰਗ ਨਹੀਂ ਗੇ ਦਾਰੇ ਵੀਰ ਨਾ, ਦਾਰੇ ਵੀਰ ਨਾ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਜਗ੍ਹਾ ਰੱਖਿਓ ਪੈਰ, ਖੋਬਾ ਨਾ ਜ਼ਿਆਦਾ ਹੋਵੇ ਵੀ ਥੱਲੇ ਪੈਰ ਹੀ ਵੜ ਜੇ।
ਹਾਂ
ਖੋਬਾ ਪੂਰਾ ਆ। ਆ ਰਹਿਣ ਦੋ ਫਿਰ।
ਆਹ ਤਾਂ ਤਾਂ ਨਾ ਫਿਰ ਰਿਸਕ ਨਾਲ ਹੈ। ਮੈਂ ਦੋ ਰੈਸਕਿਊ ਇਕੱਠੇ ਨਹੀਂ ਕਰਨੇ, ਇੱਕ ਗਾਂ ਦਾ ਤੇ ਇੱਕ ਦਾਰੇ ਦਾ।
ਇਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਆਪਣੀ ਸੇਫਟੀ ਪਹਿਲੇ।
ਧਿਆਨ ਨਾਲ ਦਾਰੇ। ਸਾਨੂੰ ਚਾਰ ਘੰਟੇ ਤੋਂ ਉੱਪਰ ਹੋ ਗਏ ਇਹ ਸੇਵਾ 'ਚ। ਤੇ ਕੀ ਹੁੰਦਾ, ਵੀਡੀਓ ਵਾਸਤੇ ਇਦਾਂ ਸਕਰੋਲ ਕਰ ਦਿੰਦੇ ਹੋ ਕਿ ਹਾਂ ਕੁਛ ਨਹੀਂਗਾ ਯਾਰ, ਕੁਛ ਨਹੀਂ ਕਰ ਸਕਦੇ ਨਾ।
ਰੁਕ ਜਾਓ।
ਬਲੈਸਿੰਗ ਦਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਸਾਨੂੰ ਸਾਡੇ ਵਾਸਤੇ ਇੰਨਾ ਹੀ ਬੜੀ ਸਾਡੀ ਹੱਲਾਸ਼ੇਰੀ ਹੁੰਦੀ ਕਿ ਸਾਨੂੰ ਬਲੈਸਿੰਗ ਮਿਲਣ ਦੀ ਹੈ।
ਹਾਂਜੀ, ਟੈਗ ਆ ਨਾ ਸਹੀ ਦਾਰੇ ਭਾ, ਤੁਸੀਂ ਪਹਿਲੇ ਵੇਖੋ ਜੇ ਆਇਆ ਜਾਂਦਾ। ਬਗੜ ਥੋੜੀ ਬੰਦ, ਭਾਵੇਂ ਤਾਂ ਥੋੜੀ ਜਿਹੀ ਬੰਦ ਕਰਿਓ ਭਲਾ।
ਥੋੜੀ ਬਗੜ ਬੰਦ ਕਰ।
ਹੱਥ ਤੁਸੀਂ ਆਪਣੇ ਤੇ ਰੁਕਿਓ,
ਪਰ ਆਇਆ ਲਾਡੀ ਖਾ ਜਾ।
ਰੁਕੋ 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 ਰੁਕੋ,
ਵੇਖੋ ਜੇ ਇੱਥੇ ਆਇਆ ਜਾਂਦਾ ਤੇ।
ਨਹੀਂ ਇਹ ਇਹ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਖਿੱਚ ਲਓ।
ਆਇਆ ਆਇਆ, ਪਿੱਛੇ ਆ ਜਾਓ।
ਚਲੋ
ਚਲੋ ਚਲੋ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਚਲੋ ਬਸ ਬਸ ਬਸ, ਇਹੀ ਚੀਜ਼ ਚਾਹੀਦੀ ਸੀ, ਬੰਦਾ ਸੇਫਟੀ ਮਾਰ ਦਿੰਦਾ।
ਭਾਈ ਪਿੱਛੇ ਹੋਇਓ। ਹਾਂ ਤੁਸੀਂ ਨਿਕਲੋ ਪਹਿਲਾਂ।
ਕੀ ਆ?
ਔਰ ਨਾ ਗਲੇ 'ਚ ਪਾਈ ਆ,
ਨਹੀਂ, ਰੱਸੀ ਪਾਤੀ ਆ
ਆਇਆ ਆਇਆ,
ਪਹਿਲਾਂ ਹੌਲੀ ਜੀ ਖਿੱਚੀ ਜਾਣਾ ਤਾਂ ਨੂੰ।
ਪਿੱਛੇ। ਆਪ ਕਰਨਾ ਪੈਣਾ ਥੋੜਾ ਬਹੁਤ ਭਾਜੀ।
ਆਹੋ, ਹੱਥ ਫੜਿਓ, ਹੱਥ ਫੜਿਓ, ਹੱਥ ਫੜਿਓ।
ਆ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ
ਖਿੱਚ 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 ਖਿੱਚ
ਨਿਕਲ ਆਈ, ਨਿਕਲ ਆਈ।
ਖਿੱਚ, ਪਿੱਛੇ ਕਰ ਲਾ ਹੁਣ ਗੱਡੀ।
ਖਿੱਚ ਖਿੱਚ, ਮਰੇ ਨਾ।
ਰੁਕਿਓ ਰੁਕਿਓ ਰੁਕਿਓ
ਧਿਆਨ ਨਾਲ ਧਿਆਨ ਨਾਲ, ਸਾਹ ਨਾ ਰੁਕ ਜਾਦਾ। ਖਿੱਚ ਲਾ ਦਵਾ ਦਵ, ਸਾਨੂੰ ਹਰ ਚੀਜ਼ ਵੇਖਣੀ ਪੈਣੀ ਨਾ। ਨਾ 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 ਡਰ ਵੀ ਹੱਥ ਨਾ ਪਾ। ਉਹ ਵੇਖਿਆ, ਮੈਂ ਕਿਹਾ
ਓਏ ਵੇਖੋ,
ਨਹੀਂ ਨਹੀਂ ਨਹੀਂ, ਹੱਥ ਦੂਰ ਆ।
ਹੱਥ ਨਾ ਪਾ।
ਤੁਸੀਂ ਆ ਜਾਓ ਭਾ, ਤੁਸੀਂ ਇੱਧਰ ਹੋ ਜਾਓ।
ਦਾਰੇ ਵੀਰ ਪਰੇ ਹੋ ਇੱਕ ਮਿੰਟ, ਪਿੱਛੇ ਹੋ ਮਾੜਾ ਜਿਹਾ।
ਵਰਨ ਭਾ, ਤੁਸੀਂ ਇੱਧਰ ਹੋ ਜਾਓ। ਹੋਰ ਕਿਸੇ ਟਾਈਮ।
ਆਹੋ ਖਿੱਚ ਯਾਰ, ਦੁਬਾਰਾ ਖਿੱਚ। ਉਹਦੇ ਸੰਗੇ 'ਚ ਪਈ, ਤੂੰ ਖਿੱਚ, ਮਗਰ ਕਰ ਗੱਡੀ ਯਾਰ, ਗੱਡੀ ਮਗਰ ਕਰ ਲਾ, ਗੱਡੀ ਮਗਰ ਕਰ ਲਾ ਬਸ।
ਆ ਗਈ, ਆ ਗਈ।
ਚੱਲ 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 ਚੱਲ।
ਭਾਜੀ ਨਹੀਂ।
ਓਏ ਜੱਕ ਥੱਲੇ ਰੱਖ, ਗੱਡੀ ਪਿੱਛੇ ਕੇ ਲੈ ਆ, ਖਿੱਚ ਲੈ ਯਾਰ, ਖਿੱਚ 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 ਖਿੱਚ।
ਚੱਲ ਆ ਗਈ, ਆ ਗਈ, ਆ ਗਈ, ਆ ਗਈ।
ਖਿੱਚ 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 ਖਿੱਚ। ਬਸ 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 ਬਸ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਬਸ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲਾਓ ਗਲੇ ਚ ਰੱਸਾ ਲਾਓ।
ਨਹੀਂ ਨਹੀਂ ਨਹੀਂ, ਹਜੇ ਨਹੀਂ ਲਾਉਣਾ। ਹਾਂ, ਖਿੱਚ ਲਓ ਭਾਈ, ਡਿੱਗ ਪੈਣੀ ਬਾਹਰ ਫੇਰ।
ਢਿੱਲਾ ਕਰ, ਢਿੱਲਾ ਕਰ, ਢਿੱਲਾ ਕਰ, ਢਿੱਲਾ ਕਰ, ਪਕੜ, ਥੱਲੇ ਕਰ, ਅੱਗੇ ਨੂੰ ਕਰ,
ਥੋੜਾ ਢਿੱਲਾ ਕਰ।
ਥੱਲੇ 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 ਕਰ।
ਅੱਗੇ ਕਰ ਯਾਰ, ਅੱਗੇ ਕਰ। ਹਾਂ, ਬਸ ਬਸ ਬਸ, ਇਹਨੂੰ ਖੋਲ ਦੋ, ਇਹਨੂੰ ਖੋਲ।
ਹੋਰ ਬਾਹਰ ਕਢਾਉਣੀ ਹੈ?
ਨਹੀਂ ਨਹੀਂ ਨਹੀਂ,
ਖੋਲ ਦੋ, ਖੋਲ ਦੋ, ਖੋਲ ਦੋ ਭਾਈ, ਖੋਲ ਦੋ, ਖੋਲ ਦੋ, ਖੋਲ ਦੋ, ਚਲੋ ਲੂਜ਼ ਹੋ ਜਾਏਗਾ। ਜੇ ਉੱਠੇਗੀ ਠੀਕ ਆ।
ਨਹੀਂ, ਇੱਥੋਂ ਚੱਲ ਕੇ ਹੋ ਸਕਦੀ ਬਾਹਰ ਨੂੰ ਕਿ ਨਹੀਂ?
ਠੀਕ ਹੈ, ਠੀਕ ਹੈ, ਇੱਥੇ ਤੱਕ।
ਕੋਈ ਨਹੀਂ ਆ।
ਵੇਖਦੇ ਆ, ਵੇਖਦੇ ਬਹੁ।
ਨਾ ਨਾ ਨਾ, ਬੰਦ ਖੋਲ ਲਿਆ ਕੋਈ।
ਨਹੀਂ ਨਹੀਂ ਨਹੀਂ, ਜ਼ਿਆਦਾ ਰੱਸੀ ਲੰਮੀ ਆ ਨਾ।
ਉਹ ਨਹੀਂ, ਗੱਲ ਹੀ ਕੋਈ ਨਹੀਂ ਡਰੇ ਹੁਣ। ਖਿੱਚ ਪੁੱਤ ਅੱਗੇ ਨੂੰ।
ਖਿੱਚੀ ਨਾ, ਖਿੱਚੀ ਤੇ ਕੱਸ।
ਕੀ ਨਾ ਚੁੱਕੀ ਨਾ, ਚੁੱਕੀ ਨਾ।
ਚੁੱਕਣਾ ਨਹੀਂ, ਘੜੀਸਣਾ ਹੀ ਬਸ ਅੱਗੇ ਨੂੰ।
ਘੁਮਾ ਲਾ ਤੂੰ।
ਚਲੋ ਚਲੋ ਚਲੋ, ਪਕੜ ਉੱਧਰ ਘੁਮਾ ਦੋ।
ਹਾਂ, ਬਹੁਤ।
ਨਹੀਂ,
ਬਾਹਰ ਪਰੇ ਹੋ
ਨਹੀਂ ਨਹੀਂ ਨਹੀਂ, ਕਿਤੇ ਨਹੀਂ ਜਾਣਾ।
ਕੁਛ ਨਹੀਂ ਹੁੰਦਾ ਭਾਈ ਇਹਨੂੰ।
ਜਾ, ਪਰੇ ਹੋ ਜਾ, ਪੈਰਾਂ 'ਚੋਂ, ਪੈਰਾਂ 'ਚੋਂ, ਪੈਰਾਂ 'ਚੋਂ ਪਰੇ ਹੋ ਜਾਓ।
ਬਾਹਰ ਉਡਾ ਦੇ।
ਬਾਜੇ ਬਾਜੇ, ਰੁਕ ਜਾਓ।
ਬਸ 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 ਬਸ।
ਰੋਕ ਦੇ, ਰੋਕ ਦੇ। ਖੋਲੋ ਨੂੰ, ਚੁੱਕਣ ਨੂੰ ਨਾੜਿਆ।
ਤਾਂ ਕਰੋ।
ਖੋਲੋ ਇਹਨੂੰ। ਅਨਕੌਂਸ਼ੀਅਸ ਦਾ ਗਾਂ, ਕਿਉਂਕਿ ਸਵੇਰ ਦੀ ਨਾਲੇ 'ਚ ਡਿੱਗੀ ਪਈ ਸੀ, ਕੱਢ ਲਈ ਆ, ਜਾਨ ਬਚ ਗਈ ਆ। ਥੋੜੀ ਜਿਹੀ ਟ੍ਰੀਟਮੈਂਟ ਦੀ ਲੋੜ ਆ। ਇਹਨੂੰ ਟ੍ਰੀਟਮੈਂਟ ਦੇ ਕੇ ਇਹਨੂੰ ਕਿਸੇ ਗਊਸ਼ਾਲਾ 'ਚ ਭਿਜਵਾ ਦਾਂਗੇ। ਇੱਥੇ ਮੈਂ ਦੁਬਾਰਾ thanks ਕਰਾਂਗਾ ਜਿਹੜਾ ਕਾਰਪੋਰੇਸ਼ਨ ਵਾਲਿਆਂ ਦਾ, ਕੈਟਲ ਪੌਂਡ ਵਾਲੇ ਰਵਿੰਦਰ ਭਾਈ ਆਏ ਨੇ ਸੈਂਟਰੀ ਇੰਸਪੈਕਟਰ, ਤੇ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ ਵਿਸ਼ਾਲ ਵਧਾਵਨ ਜੀ ਦਾ, ਜਿਨ੍ਹਾਂ ਦਾ ਸਹਿਯੋਗ ਨਾਲ ਅੱਜ ਅਸੀਂ ਇੱਕ ਹੋਰ ਗਊ ਮਾਤਾ ਦੀ ਜਾਨ ਬਚਾ ਲਈ ਹੈ।
ਕਾਕੇ ਗੱਡੀ ਆਉਂ ਕੱਢ।
ਆਪਣਾ ਇੱਦਾਂ ਹੀ ਸਹਿਯੋਗ ਬਣਾ ਕੇ ਰੱਖਿਓ, ਆਪਣੀਆਂ ਬਲੇਸਿੰਗ ਦਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਅਸੀਂ ਅੱਗੇ ਵੀ ਗਊ ਮਾਤਾ ਦੀ ਸੇਵਾ ਕਰ ਸਕੀਏ। ਜੈ ਸ਼ੰਕਰ, ਜੈ ਸ਼੍ਰੀ ਰਾਮ।